ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ, ਸ਼ਹੀਦੀ ਸਮਾਗਮ ਚੱਲ ਰਹੇ ਨੇ ਨਾ, ਹਰੇਕ ਗੁਰੂ ਘਰਾਂ ਦੇ ਵਿੱਚ ਆਪਾਂ ਨਾ ਡੇਅਰੀਆਂ ਤੋਂ ਦੁੱਧ ਲੈ ਲੈਂਦੇ ਯਾਰ, ਹਨਾ। ਆ ਸਾਡੇ ਪਿੰਡ ਦੀ ਡੇਅਰੀ ਤੋਂ ਹੀ ਗੁਰੂ ਘਰ ਦੀ ਦੁਕਾਨ 'ਚ ਹੀ ਬੈਠਾ ਪਤੰਦਰ। ਆ ਜਮੀ ਸ਼ਰਮ ਏ ਲਾਹਤੀ ਪਤੰਦਰ ਨੇ, ਦੇਖ ਲਓ। ਪਤਾ ਨਹੀਂ ਕੀ ਆ ਕੀ ਨਾ, ਪਲਾਸਟਿਕ ਯਾਰ। ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੁੰਦਾ ਹੁੰਦਾ ਨਾ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਇਹੋ ਜਿਹਾ ਕੁਝ ਬਣ ਜੇ ਯਾਰ। ਲੈ ਦੱਸ, ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆਹ ਐਂ ਕਰਕੇ ਗੱਲ ਹੋ ਗਈ, ਸਾਡੇ ਗਲ ਪੈਂਦਾ ਯਾਰ। ਦੱਸੋ ਹੁਣ ਇਹ ਸਹੀ ਹੈ ਕਿ ਗਲਤ ਹੈ, ਤੁਸੀਂ ਆਪ ਹੀ ਲਾ ਲਓ ਹਿਸਾਬ। ਸਮਝ ਤੋਂ ਬਾਹਰ ਆ। ਰੇਟ ਲਾਉਣਾ ਅੜ ਕੇ, ਰੇਟ ਵੀ ਅੜ ਕੇ ਲੈਣਾ ਪੂਰਾ। ਲੈ ਦੇਖ ਲਓ ਹੁਣ।
ਚੀਜ਼ ਤਾਂ ਵਧੀਆ ਦੇ ਦਿਓ ਕੋਈ ਜਾਂ ਰੇਟ ਲੈਣਾ।
ਉਹੀ ਗੱਲ ਆ ਵੀ ਮਾੜਾ ਮੋਟਾ ਗੁਰੂ ਘਰ ਦੀ ਸ਼ਰਮ ਕਰ ਲਓ ਯਾਰ, ਬੈਠੇ ਵੀ ਗੁਰੂ ਘਰ ਚੋਂ ਪਤੰਦਰੋ ਤੁਸੀਂ, ਗੁਰੂ ਘਰ ਨਾਲੇ ਠੱਗੀਆਂ ਲਾਈ ਜਾਂਦੇ ਹੋ, ਮੈਂ ਤਾਂ ਹੈਰਾਨ ਆ ਯਾਰ। ਮਾੜੀ ਮੋਟੀ ਸ਼ਰਮ ਕਰ ਲਓ ਇਹ ਚੀਜ਼ਾਂ ਨੂੰ, ਇਹ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ। ਇਹੋ ਜਿਹਾ ਕੋਈ ਲੋਕਾਂ ਨੂੰ ਅੱਜ ਸਾਰੀ ਦਿਹਾੜੀ ਲੋਕਾਂ ਨੇ ਗਰਮੀ 'ਚ ਪਿੰਡ ਦਿਆਂ ਨੇ ਸੇਵਾ ਕਰੀ ਆ, ਠੀਕ ਆ।
ਪਾਣੀ।
ਤੁਸੀਂ ਭੈਣ ਯਾਰ ਪਾਪ ਕਰਿਆ, ਗਾਲਾਂ ਨਿਕਲਦੀਆਂ ਨੇ ਮੈਥੋਂ। ਤੁਸੀਂ ਪਾਪ ਕਰਿਆਗਾ ਕੀ? ਕਿੰਨਾ ਕੱਢ ਲਿਆ ਉਹਦੇ ਵਿੱਚੋਂ? 1000 ਕੱਢ ਲਿਆ ਹੋਊਗਾ। ਕਿੰਨਾ ਲੈਤਾ ਇਹ ਦੁੱਧ ਜੀ ਆਪਾਂ ਨੇ?
20 ਕਿਲੋ।
20 ਕਿਲੋ ਦੁੱਧ ਲੈਤਾ ਇਹਦਾ, ਕਿੰਨੇ ਦਾ ਹੋਇਆ ਲੈ? 400 ਦਾ ਦੁੱਧ ਹੈ ਹੀ ਨਹੀਂ ਤੇਰਾ। 400 ਚ ਹੁਣ ਤੇਰੀ ਕੋਠੀ ਪੈ ਜੂ? ਦੱਸ, ਤੂੰ ਮਾੜੀ ਮੋਟੀ ਤਾਂ ਸ਼ਰਮ ਕਰ ਲੈ। ਕਿਸੇ ਨੂੰ ਊਂ ਕਿਸੇ ਨੂੰ ਪਰਾਈ ਪਰਸਨਲੀ ਵੇਚਣਾ, ਉਹ ਮੰਨੀ ਗੱਲ, ਤੂੰ ਕੱਢੀ ਜਾਂਦਾ ਹੋਵੇਂਗਾ। ਦਾ ਤੇਰੇ ਤੇ ਕੀ ਯਕੀਨ ਕਰੂ ਬੰਦਾ? ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜ ਜੂ ਯਾਰ? ਹੈ ਕੋਈ ਯਕੀਨ? ਦੱਸੋ ਯਾਰ, ਹੈਗੀ ਇਨਸਾਨੀਅਤ?
ਨਹੀਂ, ਨਹੀਂ ਵੀਰੇ, ਨਿੱਕੇ ਨਿੱਕੇ ਬੱਚਿਆਂ ਨੇ ਪੀਤਾ ਵਿਚਾਰਿਆਂ ਨੇ।
ਉਹੀ ਤਾਂ ਗੱਲ ਆ ਯਾਰ, ਤੂੰ ਤਾਂ ਪਤੰਦਰਾ ਗੁਰੂ ਘਰ 'ਚ ਰਹਿਣਾ, ਨਾਲੇ ਤੂੰ ਗੁਰੂ ਘਰ ਦੇ ਨੂੰ ਤੂੰ ਆਹ ਕੁਛ ਉਹ ਕਰ ਰਿਹਾ ਯਾਰ। ਦੇਖ ਨਾ, ਮਾੜਾ ਮੋਟਾ ਆਲਾ ਦੁਆਲਾ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ, ਕਿੱਥੇ ਆਪਣੇ ਲੋਕਾਂ ਦੇ ਢਿੱਡ 'ਚ ਪੈਣਾਗਾ। ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮੰਦੀਆਂ ਚੰਗੀਆਂ ਲੱਗਣਗੀਆਂ, ਊਂ ਵੀ ਲੋਕਾਂ ਨੂੰ ਚੁੱਭਦੀਆਂ ਹੁੰਦੀਆਂ ਸਾਡੀਆਂ ਤਾਂ ਕਰੀਆਂ ਹੋਈਆਂ। ਬਾਕੀ ਤੁਹਾਡੇ ਸਾਹਮਣੇ ਆ ਭਾਈ, ਆ ਦੇਖ ਲਓ, ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲਿਓ। ਕਮੇਟੀ ਵਾਲਿਆਂ ਨੂੰ ਵੀ ਬੇਨਤੀ ਆ, ਠੀਕ ਆ, ਤੇ ਪਿੰਡ ਦਿਆਂ ਨੂੰ ਵੀ ਬੇਨਤੀ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਆ ਦੁੱਧ ਵਿੱਕੀ ਦੇਖ, ਆ ਦੁੱਧ ਇੱਕ ਨੰਬਰ ਦਾ ਦੁੱਧ ਵਿੱਕੀ ਸਿੰਘ ਤੇਰਾ ਦੇਖੋ।
ਆ ਮੱਝ ਦੀ ਜੇਰ ਪਈ ਪਈ ਐ ਇਹ ਤਾਂ।
ਆ ਦੇਖ ਕੀ ਬਣ ਗਿਆ।
ਗੁਰਦੁਆਰੇ ਵਿੱਚ ਲਾਣਾ ਗਲਤ।
ਹੋਰ ਬਣ ਜੂ, ਤੇ ਦੇਖੀ ਰਾ ਫੁੱਲ ਬਣੂ ਤੇ ਖਿੱਚ ਲਈ ਐ, ਟੁੱਟਣੀ।
ਅਸੀਂ ਕੁੱਤੀਆਂ ਰੱਖਦੇ ਆ, ਅਸੀਂ ਕੁੱਤੀਆਂ ਰੱਖਦੇ ਆ, ਸਾਡੇ ਡੰਗਰ ਨੇ। ਜਾ ਕੇ ਦੇਖ ਜੀ ਘਰੇ ਦੁੱਧ ਨਹੀਂ ਵਰਤਦਾ। ਇਹਦਾ ਫੁੱਦੂ ਬਣਾਈ ਜਾਂਦਾ।
ਨਾਲੇ 4 ਵਜੇ ਕਿਹਨੇ ਚੋ ਲਿਆ ਖੂਨ ਆ ਭੈਣ ਦੇ, ਦੱਸੀ ਮਾੜਾ। ਢੋਲ ਭਰ ਲੈ ਇੱਥੋਂ ਤੂੰ।
ਇਹਦਾ ਪਨੀਰ ਨਹੀਂ ਬਣਦਾ, ਤੇਰੀ ਭੈਣ ਦਾ ਛੋਲਾ ਬਣਦਾ ਹੈ। ਐਡੀ ਠੱਗੀ, ਐਡੀ ਠੱਗੀ ਜਵਾਕਾਂ ਨਾਲ। ਉਹ ਤੂੜੀ ਤੂੜੀ ਇਕੱਠੀ ਕਰੀ ਨਾ ਸਿਆਲ ਚ ਵਿਚਾਰਿਆਂ ਨੇ।
ਉਹ ਗੁਰੂ ਘਰ ਨੂੰ ਮੈਂ ਪੈਸੇ ਨਾ ਕੇ ਬਾਹਰ ਇਹਨੂੰ ਇੰਨਾ ਇੰਨਾ ਸਹੀ ਠੀਕ ਆ। ਇਲਾਜ ਤੇਰਾ।
ਇੰਨਾ ਨਰਕ, ਇੰਨਾ ਗੰਦ, ਇੰਨਾ ਗੰਦ ਯਾਰ।
ਅਸੀਂ ਫੁੱਦੂ ਆ ਪਿੰਡ ਵਾਲੇ?
ਉਹ ਮਹੀਨੇ ਦੇ ਮਾਘ ਦੇ ਮਹੀਨੇ ਦੇ ਜਵਾਕਾਂ ਨੇ ਕਿਵੇਂ ਇਕੱਠਾ ਹੋਰ ਠਾਕੇ।
ਉਹੀ ਤਾਂ ਗੱਲ ਕਰਦੇ ਵੀ ਐਡਾ ਜ਼ਹਿਰ, ਐਡਾ ਨਿੱਡਰ ਬੰਦਾ, ਤੇਰੇ ਜਵਾਕ ਜਵੂਕ ਨਹੀਂ ਮਿਲਦੇ।
ਉਹਦੇ ਕੋਲ ਮੰਨ ਕੇ, ਮੰਨ ਕੇ ਜਿੰਨਾ ਪਾਪੀ ਦੀ ਹੈ।
ਲਾਲੀ ਓਏ, ਲਾਲੀ ਓਏ। ਓਏ ਲਾਲੀ, ਫੋਨ ਕਰ ਮੈਨੂੰ।
ਓਏ ਯਾਰ ਲਾਲੀ, ਗੱਲ ਤਾਂ ਸੁਣ ਲੈ, ਕਰ ਲੈ। ਓਏ ਮੂਰਖ ਦੇ ਕੀ। ਓਏ ਲਾਲੀ।
ਬਰਬਾਦ ਕਰਤੇ ਲੋਕ, ਕੋਈ ਜਵਾਕ ਪੀਂਦਾ, ਕੋਈ ਕੁਝ ਪੀਂਦਾ, ਕੋਈ ਕੁਝ ਪੀਂਦਾ।
ਤੂੰ ਐ ਨਹੀਂ ਕਹਿੰਦਾ ਵੀ ਹਾਂ ਗਲਤੀ ਹੋ ਗਈ।
ਇਹ ਸਵਾ ਵੇਲੇ ਬਰਬਾਦੀ ਕਰਤੀ ਜਵਾਕਾਂ ਦੀ। ਉਹਨਾਂ ਨੇ ਸਿਆਣ
ਪੁਲਿਸ ਨੂੰ ਫੋਨ ਕਰੋ ਕਹਿੰਦਾ।
4 ਕੁਇੰਟਲ।
ਉਹ ਜਾ ਗੋਇਆ।
ਆ ਮਿੱਡਾ ਜਿਹਾ ਕਿੱਥੇ ਆ ਕੇ ਇੱਥੇ ਭੈਣ ਚੋਦ।
ਉਹ ਆ ਲੱਸੀ ਨਾ ਲਿਆ ਮੈਂ ਡੰਡੇ ਦਾ ਚੱਕ ਲਓ।
ਆ ਵੀ ਸੈਂਪਲ ਲੈਂਦੇ ਸੱਚੋ, ਆ ਵੀ ਲੈਂਦੇ ਸੈਂਪਲ। ਇਹਨਾਂ ਦੀ ਟਿੰਡ ਫੜੀ।